ਰਾਤੀ ਮੈਨੂੰ ਸੁਪਨਾ ਆਇਆ, ਜਮਦੂਤਾਂ ਨੇ ਆਣ ਜਗਾਇਆ। ਮੈਂ ਪੁੱਛਿਆ ਕਿੰਜ ਹੋਇਆ ਆਣਾ, ਕਹਿੰਦੇ ਤੈਨੂੰ ਲੈ ਕੇ ਜਾਣਾ। ਸੁਣ ਕੇ ਮੇਰੇ ਉੱਡ ਗਏ ਹੋਸ਼, ਡਰਦੇ ਮਾਰੇ ਹੋ ਗਿਆ ਬੇਹੋਸ਼। ਉਹਨਾਂ ਨੇ ਕੋਈ ਮੰਤਰ ਪੜ੍ਹ ਕੇ ਫੇਰ ਠਾਲਿਆ ਧੌਣੋਂ ਫੜ ਕੇ। ਕਹਿੰਦੇ ਐ ਨਹੀਂ ਬਣਨੀ ਗੱਲ, ਬੰਦਿਆਂ ਤਰ੍ਹਾਂ ਸਾਡੇ ਨਾਲ ਚੱਲ। ਆ ਗਈ ਸਾਰੀ ਸਮਝ ਕਹਾਣੀ ਵੀ ਮੁੱਕ ਗਿਆ ਆਪਣਾ ਦਾਣਾ ਪਾਣੀ। ਇਹ ਤਾਂ ਹੁਣ ਜਾਣਗੇ ਲੈ ਕੇ, ਫਿਰ ਵੀ ਵੇਖਾਂ ਕੇਰਾਂ ਕਹਿ ਕੇ ਵੀ ਸ਼ਾਇਦ ਗੱਲ ਬਣ ਜੇ। ਹੱਥ ਜੋੜ ਕੇ ਅਰਜ਼ ਗੁਜ਼ਾਰੀ ਬਈ ਜ਼ਿੰਦਗੀ ਮੈਨੂੰ ਬਹੁਤ ਪਿਆਰੀ। ਸਾਰੇ ਕੰਮ ਮੁਕਾ ਨਹੀਂ ਹੋਏ ਤੇ ਪੂਰੇ ਹਾਲੇ ਚਾਅ ਨਹੀਂ ਹੋਏ। ਜਰਾ ਮਿਹਰ ਦੇ ਘਰ ਵਿੱਚ ਆਓ, ਮੈਨੂੰ ਨਾ ਤੁਸੀਂ ਲੈ ਕੇ ਜਾਓ। ਵੇਖੋ ਨਜ਼ਰਾਂ ਮਾਰ ਚੁਫੇਰੇ, ਫਿਰਦੇ ਆ ਕਈ ਬੁੱਢੇ ਠੇਰੇ। ਇਹਨਾਂ ਚੋਂ ਕੋਈ ਫੜ ਕੇ ਲੈ ਜਾਓ, ਤੁਸੀਂ ਆਪਣੇ ਥਾਂ ਸੱਚੇ ਰਹਿ ਜਾਓ। ਕਹਿੰਦੇ ਚੱਲਣੀ ਨਹੀਂ ਚਤੁਰਾਈ, ਸਾਡੇ ਹੱਥ ਵੀ ਕੁਝ ਨਹੀਂ ਭਾਈ। ਰੱਬ ਦਾ ਹੁਕਮ ਆ ਤੁਰਨਾ ਪੈਣਾ, ਅਸੀਂ ਵੀ ਇਸ ਚੋਂ ਕੁਝ ਨਹੀਂ ਲੈਣਾ। ਲੱਗ ਗਿਆ ਦਿਲ ਨੂੰ ਪਛਤਾਵਾ, ਛੱਡਣਾ ਪਊ ਦੁਨੀਆ ਦਾ ਦਾਵਾ। ਪੈਲੀ, ਕੁਰਸੀ, ਕੋਠੀ, ਕਾਰ, ਧੀਆਂ, ਪੁੱਤਰ, ਘਰ ਪਰਿਵਾਰ, ਜਿਨ੍ਹਾਂ ਖਾਤਰ ਉਮਰ ਗੁਜ਼ਾਰੀ, ਕੋਈ ਨਾ ਨਾਲ ਅੰਤ ਦੀ ਵਾਰੀ। ਧੰਦਿਆਂ ਦੇ ਵਿੱਚ ਉਮਰਾਂ ਬੀਤੀ, ਗੁਰੂ ਦੀ ਸੰਗਤ ਕਦੀ ਨਹੀਂ ਕੀਤੀ। ਗੁਰਮੁਖ ਪਿਆਰੇ ਰਹੇ ਬੁਲਾਉਂਦੇ, ਮੈਨੂੰ ਰਹੇ ਸੁਨੇਹੇ ਲਾਉਂਦੇ। ਪਰ ਮੈਂ ਬਹੁਤੀ ਗੌਰ ਨਹੀਂ ਕੀਤੀ, ਮਾਇਆ ਨਾਲ ਹੀ ਰਹੀ ਪ੍ਰੀਤੀ। ਭੱਜਦਾ ਰਿਹਾ ਸਵੇਰੇ ਸ਼ਾਮ, ਜਪਿਆ ਕੋਈ ਨਾ ਰੱਬ ਦਾ ਨਾਮ। ਜਿਸ ਦੀ ਖਾਤਰ ਜਨਮ ਲਿਆ ਸੀ, ਉਹ ਮਕਸਦ ਤਾਂ ਭੁੱਲਿਆ ਰਿਹਾ ਸੀ। ਨਾ ਦੁਨੀਆ ਵਿੱਚ ਸੇਵ ਕਮਾਈ, ਸਾਰੀ ਉਮਰ ਵਿਅਰਥ ਗਵਾਈ। ਸੋਚ ਵਿਚਾਰ ਹਿਸਾਬ ਲਗਾਇਆ, ਸੱਚ ਪੁੱਛੋ ਤਾਂ ਬਹਾਨਾ ਹੀ ਲਾਇਆ। ਮੈਂ ਜੀ ਕੱਲ ਸੰਗਤ ਵਿੱਚ ਜਾਣਾ, ਅਰਥ ਸ਼ਬਦ ਦੇ ਸੁਣ ਕੇ ਆਣਾ। ਗੁਰਮੁਖ ਪਿਆਰਿਆਂ ਮੈਨੂੰ ਬੁਲਾਇਆ, WhatsApp ਤੇ ਮੈਸੇਜ ਵੀ ਆਇਆ। ਵੇਖੋ ਆਪ ਫੋਨ ਨੂੰ ਫੜ ਕੇ, ਜੇ ਆਖੋ ਮੈਂ ਦੱਸਾਂ ਪੜ੍ਹ ਕੇ। ਸੁੱਖੀ ਵੀਰ ਜੀ ਮੈਸੇਜ ਕੀਤਾ ਤੇ ਮੈਂ ਪ੍ਰੋਗਰਾਮ ਬਣਾ ਵੀ ਲਿੱਤਾ। ਦੋ ਮਿੰਟ ਮੈਂ ਵੀ ਬੋਲ ਕੇ ਆਣਾ, ਮੇਰਾ ਬੜਾ ਜ਼ਰੂਰੀ ਜਾਣਾ। ਹੱਸੇ ਸੁਣ ਕੇ ਮੇਰੀ ਗੱਲ, ਕਹਿੰਦੇ ਕਿਉਂ ਖਿਲਾਰੇ ਝੱਲ, ਸਾਨੂੰ ਪਤਾ ਤੂੰ ਕਿਤੇ ਨਹੀਂ ਜਾਣਾ। ਜਾਂ ਸੌਣਾ ਹੋਊ ਜਾਂ ਫਿਰ ਖਾਣਾ, ਕਿਉਂ ਸਾਨੂੰ ਬੇਵਕੂਫ ਬਣਾਉਂਦਾ। ਮੈਸੇਜ ਤਾਂ ਦੋ ਸਾਲ ਤੋਂ ਆਉਂਦਾ, ਤੂੰ ਤੇ ਕਦੀ ਕਲਾਸ ਨਹੀਂ ਲਾਈ, ਹੁਣ ਕਿਉਂ ਝੂਠੀ ਦੇਵੇਂ ਦੁਹਾਈ। ਸੁਣ ਕੇ ਮੈਂ ਹੋਇਆ ਸ਼ਰਮਿੰਦਾ, ਕੀ ਹੁਣ ਹੋਰ ਸਫਾਈ ਦਿੰਦਾ। ਮੈਂ ਕਿਹਾ ਮੇਰੀ ਗਲਤੀ ਭਾਰੀ, ਮੈਂ ਨਾ ਗੁਰੂ ਦੀ ਗੱਲ ਵਿਚਾਰੀ। ਕਿਰਪਾ ਕਰਕੇ ਮਾਫ ਕਰ ਦਿਓ, ਮੇਰਾ ਖਾਤਾ ਸਾਫ਼ ਕਰ ਦਿਓ। ਡੁੱਬਦਾ ਬੇੜਾ ਬੰਨੇ ਲਾ ਦਿਓ ਤੇ ਜਿਵੇਂ ਕਿਵੇਂ ਵੀ ਲਿਮਟ ਵਧਾ ਦਿਓ।
ਕਹਿੰਦੇ ਅਸੀਂ ਲਿਜਾਣਾ ਹੁੰਦਾ ਤੇ ਛੇਤੀ ਕੰਮ ਮੁਕਾਣਾ ਹੁੰਦਾ। ਚੱਲ ਹੁਣ ਜੇ ਤੂੰ ਬਹੁਤਾ ਕਹਿਣਾ ਹੈ, ਹੱਥ ਜੋੜਦਾ, ਤਰਲੇ ਲੈਣਾ, ਤੈਨੂੰ ਅਸੀਂ ਜਾਂਦੇ ਆ ਛੱਡ ਕੇ, ਸੰਗਤ ਕਰ ਲਈ ਸਮਾਂ ਕੱਢ ਕੇ। ਦੋ ਘੜੀਆਂ ਉੱਥੇ ਟਿਕ ਕੇ ਬਹਿ ਜੀ, ਐਵੇਂ ਘਰੇ ਨਾ ਸੁੱਤਾ ਰਹਿ ਜੀ। ਲਓ ਜੀ, ਬਚ ਗਏ ਚੰਗੇ ਭਾਗ, ਇੰਨੇ ਚਿਰ ਵਿੱਚ ਆ ਗਈ ਜਾਗ। ਧੰਨਵਾਦ ਮੈਂ ਰੱਬ ਦਾ ਕਰਿਆ, ਸ਼ੁਕਰ ਆ ਬਈ ਮੈਂ ਅਜੇ ਨਹੀਂ ਮਰਿਆ। ਕਰ ਇਸ਼ਨਾਨ ਕੱਪੜੇ ਪਾ ਕੇ, ਸਿਰ ਉੱਤੇ ਦਸਤਾਰ ਸਜਾ ਕੇ, ਕਾਹਲੀ ਕਾਹਲੀ ਤੁਰਿਆ ਜਾਵਾਂ, ਮੋਹਲਤ ਪਾ ਕੇ ਸ਼ੁਕਰ ਮਨਾਵਾਂ। ਲੱਗਣੀ ਸੀ ਜਿੱਥੇ ਗੁਰਮਤਿ ਕਲਾਸ, ਸਭ ਤੋਂ ਪਹਿਲਾਂ ਪਹੁੰਚਿਆ ਦਾਸ। ਗੁਰੂ ਗ੍ਰੰਥ ਸੁਭਾਏ ਮਾਨ, ਸਭ ਤੋਂ ਉੱਚੀ ਜਿਨ੍ਹਾਂ ਦੀ ਸ਼ਾਨ। ਹਿਰਦੇ ਦੇ ਵਿੱਚ ਪੈ ਗਈ ਠੰਡ, ਸਤ ਸੰਗਤ ਜਾਪੇ ਸੱਚ ਖੰਡ। ਡਰ ਭਉ ਫਿਕਰ ਮੁੱਕ ਗਿਆ ਸਭ, ਸਤ ਸੰਗਤ ਚੋਂ ਦਿਸਦਾ ਰੱਬ। ਆਪਣੇ ਮਨ ਨੂੰ ਇਹ ਸਮਝਾਇਆ, ਧਰਮ ਕਮਾਉਣ ਮਨਾ ਤੂੰ ਆਇਆ। ਇਹ ਦੁਨੀਆ ਹੈ ਘੁੰਮਣ ਵਾਣੀ, ਗੱਲ ਗੁਰੂ ਦੀ ਝੂਠ ਨਾ ਜਾਣੀ। ਇਹ ਦੁਨੀਆ ਹੈ ਗੋਰਖ ਧੰਦਾ, ਤੂੰ ਸਮਝਾਵੇਂ ਸਮਝੇ ਬੰਦਾ। ਰਟੌਲ ਮੂਰਖ ਨੂੰ ਤੂੰ ਸਮਝਾਇਆ, ਚੰਗਾ ਹੋਇਆ ਸੁਪਨਾ ਆਇਆ, ਚੰਗਾ ਹੋਇਆ ਸੁਪਨਾ ਆਇਆ।